ਮਾਮਲਾ ਜੀ, ਅੱਜ ਕਿਲੋਮੀਟਰ ਬੱਸਾਂ ਦਾ ਟੈਂਡਰ ਖੁੱਲ੍ਹਣ ਜਾ ਰਿਹਾ ਸੀਗਾ, ਪਰ ਸਰਕਾਰ ਨੇ ਤੇ ਮਹਿਕਮੇ ਨੇ ਰਾਤੋਂ ਰਾਤ ਸਾਡੇ ਬੰਦੇ ਆਗੂ ਸਾਹਿਬਾਨ ਜਿਹੜੇ ਡਿਊਟੀਆਂ ਤੇ ਨਾਈਟ ਬੱਸਾਂ ਤੇ ਲੈ ਗਏ ਸੀ, ਉਹਨਾਂ ਨੂੰ ਘਰਾਂ ਚੋਂ ਨਜ਼ਰਬੰਦ ਕਰਤਾ, ਕੁਛ ਥਾਣੇ 'ਚ ਨਜ਼ਰਬੰਦ ਕਰਤਾ। ਉਹਦੇ ਵਿਰੋਧ ਦੇ ਵਿੱਚ ਅਸੀਂ ਸਵੇਰੇ ਪ੍ਰਦਰਸ਼ਨ ਪਹਿਲੇ ਟਾਈਮ ਤੋਂ ਹੀ ਬੰਦ ਕਰਤੀਆਂ ਸੀ ਬੱਸਾਂ, ਆਵਾਜਾਈ ਠੱਪ ਕਰਤੀ ਬਿਲਕੁਲ। ਸਰਕਾਰ ਨੇ ਤੇ ਮਹਿਕਮੇ ਨੇ ਸਾਡੇ ਤੇ ਵਾਧਵਾਂ ਐਕਸ਼ਨ ਲੈਤਾ। ਉਹ ਬੰਦੇ 60 ਬੰਦੇ ਜਿਹੜੇ ਪ੍ਰਦਰਸ਼ਨ ਕਰ ਰਹੇ ਸੀ ਸ਼ਾਂਤਮਈ ਢੰਗ ਨਾਲ, ਉਹਨਾਂ ਨੂੰ ਚੱਕ ਕੇ ਥਾਣੇ 'ਚ ਲੈ ਗਏ, ਸਦਰ ਥਾਣੇ 'ਚ।
ਕਿੰਨੇ ਕੁ ਬੰਦੇ ਲੈ ਗਏ ਤੁਹਾਡੇ?
ਉਹ 60 ਬੰਦੇ ਆ ਜੀ ਤਕਰੀਬਨ ਲਗਭਗ।
ਅੱਛਾ ਜੀ, ਤੇ
ਤੇ ਉਹਦੇ ਵਿਰੋਧ ਵਿੱਚ ਅਸੀਂ ਟੈਂਕੀ ਤੇ ਜਿਹੜੇ ਸਾਡੇ ਮੁਲਾਜ਼ਮ ਕੱਚੇ ਚੜ੍ਹੇ ਨੇ, ਜੇ ਕੋਈ ਉਹਨਾਂ ਤੋਂ ਰਿਹਾ ਨਾ ਕਰਿਆ ਜਾਂ ਸਾਡੇ ਤੇ ਕੋਈ ਬਾਗਾਂ ਐਕਸ਼ਨ ਲੈਤਾ ਇਹਨਾਂ ਨੇ, ਤਾਂ ਮਜਬੂਰਨ ਉਹ ਅਗਨੀਆਂ ਭੇਂਟ ਹੋਣਗੇ ਆਪਣੇ ਆਪ।
ਸਵੇਰੇ ਤੁਸੀਂ ਜਿਹੜਾ ਪ੍ਰੋਟੈਸਟ ਕਰਿਆ ਸੀ, ਉਹ ਕੀ ਮੰਗ ਸੀ ਤੁਹਾਡੀ?
ਸਾਡੀ ਮੰਗ ਸੀ ਕਿਲੋਮੀਟਰ ਬੱਸਾਂ ਵਾਰ-ਵਾਰ ਟੈਂਡਰ ਖੋਲ੍ਹਣ ਜਾ ਰਹੀ ਹੈ ਇਹ, ਉਹ ਰੱਦ ਕਰਕੇ ਸਾਡੇ ਮਹਿਕਮੇ ਦੀਆਂ ਬੱਸਾਂ ਪਾਉਣ, ਤਾਂ ਜੋ ਮਹਿਕਮੇ ਦੀ ਜੇ ਉਹ ਕੱਚੇ ਵਰਕਰ ਆ ਉਹ ਪੱਕੇ ਹੋਣ ਤੇ ਹੋਰ ਬੰਦੇ ਜਿਹੜੇ ਪੰਜਾਬ 'ਚ ਜਿਹੜੇ ਨੌਕਰੀਆਂ ਨਵਿਆਂ ਨੂੰ ਮੌਕਾ ਮਿਲੇ ਇਹਨਾਂ ਨੂੰ ਦਾ।
ਹੋਰ ਕਿੱਥੇ ਕਿੱਥੇ ਪ੍ਰੋਟੈਸਟ ਚੱਲ ਰਿਹਾ, ਕਿੱਥੇ ਕਿੱਥੇ ਰਾਉਂਡ ਅਪ ਕੀਤੇ ਨੇ?
ਇਹ ਸਾਡੇ 29 ਡਿਪੂਆਂ 'ਚ ਆ, 25/11 ਯੂਨੀਅਨ ਕਰ ਰਹੀ ਹੈ। ਸਾਰੇ ਹੀ ਜਿੰਨੇ ਪੰਜਾਬ ਦੇ ਡਿਪੂ ਨੇ ਉਹਨਾਂ ਵਿੱਚ ਸਾਰਿਆਂ 'ਚ ਪ੍ਰੋਡਕਟ ਚੱਲ ਰਿਹਾ।
ਮੇਨ ਸਾਡੀ ਮੰਗ ਜੋ ਸ਼ੁਰੂ ਤੋਂ ਸਰਕਾਰ ਨਾਲ ਅਸੀਂ ਕਰਦੇ ਆ ਰਹੇ ਹਾਂ, ਇਸ ਵਿਸ਼ੇ ਸਰਕਾਰ ਨਾਲ ਤਕਰੀਬਨ 50 ਤੋਂ 55 ਮੀਟਿੰਗਾਂ ਵੀ ਹੋ ਚੁੱਕੀਆਂ ਸੀ। ਜੋ ਮੀਟਿੰਗਾਂ ਸੀ ਉਹ ਬੇਸਿੱਟਾ ਹੀ ਨਿਕਲੀਆਂ। ਮੇਨ ਸਾਡੀ ਮੰਗ ਇਹ ਹੈ ਵੀ ਸਾਡੇ ਮਹਿਕਮੇ ਵਿੱਚ ਜੋ ਕਿਲੋਮੀਟਰ ਗੱਡੀਆਂ ਪਾਉਣੇ ਚਾਹੁੰਦੇ ਹਨ ਸਰਕਾਰ, ਉਹ ਸਾਡੇ ਮਹਿਕਮੇ ਨੂੰ ਇੱਕ ਘਾਣ ਵਾਂਗੂ ਖਾ ਜਾਂਦੀਆਂ ਹਨ। ਸਾਡੀ ਮੰਗ ਇਹ ਹੈ ਵੀ ਮਹਿਕਮੇ ਵਿੱਚ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ। ਇਸ ਨਾਲ ਤਾਂ ਇੱਕ ਸਾਡਾ ਮਹਿਕਮਾ ਉੱਪਰ ਵੱਲ ਨੂੰ ਉੱਠੇਗਾ ਤੇ ਨਾਲ ਹੀ ਨਾਲ ਜੋ ਸਾਡੇ ਬੇਰੁਜ਼ਗਾਰ ਸਾਥੀ ਹਨ, ਉਹਨਾਂ ਨੂੰ ਰੁਜ਼ਗਾਰ ਵੀ ਮਿਲੇਗਾ।
ਕਿਲੋਮੀਟਰ ਸਕੀਮ ਬੱਸਾਂ ਪੈਣ ਨਾਲ ਤੁਹਾਨੂੰ ਕੀ ਨੁਕਸਾਨ ਹੈ?
ਕਿਲੋਮੀਟਰ ਬੱਸਾਂ ਪਾਉਣ ਨਾਲ ਸਾਨੂੰ ਬਹੁਤ ਵੱਡਾ ਨੁਕਸਾਨ ਹੈ ਕਿ ਵੀ ਜਿਹੜੇ ਮਾਲਕ ਹੁੰਦੇ ਹਨ ਗੱਡੀ ਦੇ, ਉਹ 5 ਸਾਲ ਵਿੱਚ ਇੱਕ ਤਾਂ ਫੁੱਲ ਕਮਾਈ ਕਰ ਜਾਂਦੇ ਆ, 5 ਸਾਲ ਬਾਅਦ ਉਹ ਆਪਣੀ ਬੱਸ ਵੀ ਆਪ ਲੈ ਜਾਂਦੇ ਆ। ਤੇ ਜੋ ਮਹਿਕਮੇ ਦੀ ਗੱਡੀ ਹੋਊਗੀ, ਉਹ ਤਾਂ ਇੱਕ ਕਮਾਈ ਕਰੂਗੀ ਕਰੂਗੀ, ਨਾਲ ਦੀ ਨਾਲ 2-3 ਸਾਥੀਆਂ ਨੂੰ ਇੱਕ ਗੱਡੀ ਤੇ ਸਾਡੇ ਰੁਜ਼ਗਾਰ ਵੀ ਮਿਲਦਾ ਹੈ, ਤੋਂ ਲੰਮੇ ਸਮੇਂ ਤੱਕ ਸਾਡੇ ਮਹਿਕਮੇ ਵਿੱਚ ਜੋ ਹੈ ਵੱਡੀ ਕਮਾਈ ਕਰਦੀ ਹੈ ਜੀ।
ਤੇ ਤੁਸੀਂ ਉਹਦਾ ਵਿਰੋਧ ਕਰਦੇ ਹੋ ਵੀ ਇਹ ਨਹੀਂ ਹੋਣਾ ਚਾਹੀਦਾ।
ਹਾਂਜੀ, ਸਾਡੀ ਇਹੀ ਮੰਗ ਹੈ ਵੀ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ ਤਾਂ ਕਿ ਮਹਿਕਮਾ ਅਸੀਂ ਉੱਪਰ ਲਿਜਾਣਾ ਚਾਹੁੰਦੇ, ਪਰ ਸਰਕਾਰ ਇਸ ਦੇ ਉਲਟ ਹੈ, ਜੋ ਸਰਕਾਰੀ ਅਦਾਰਿਆਂ ਨੂੰ ਖਤਮ ਕਰਨਾ ਚਾਹੁੰਦੀ ਹੈ।
ਠੀਕ ਹੈ ਜੀ, ਤੁਹਾਡਾ ਸ਼ੁਭ ਨਾਮ?
ਅਸੀਂ ਇਹ ਚੀਜ਼ ਦਾ ਬਿਲਕੁਲ ਵਿਰੋਧ ਕਰਦੇ ਰਹਾਂਗੇ ਤੇ ਕਰਦੇ ਆਏ ਹਾਂ। ਸਾਡੀ ਮੰਗ ਇਹੀ ਹੈ ਵੀ ਜਿਹੜੇ ਸਾਡੇ ਸਾਥੀ ਬੰਦੀ ਕੀਤੇ ਗਏ, ਉਹਨਾਂ ਨੂੰ ਰਿਹਾ ਕਰੋ। ਇਹਦੇ ਲਈ ਸਾਡੇ ਸਾਥੀ ਕੁਝ ਟੈਂਕੀਆਂ ਉੱਪਰ ਵੀ ਚੜ੍ਹੇ ਨੇ। ਜੇਕਰ ਸਾਡੇ ਕੋਈ ਵਧਮਾ ਐਕਸ਼ਨ ਕਰਨਗੇ ਤਾਂ ਉਹ ਆਪਣੇ ਆਪ ਨੂੰ ਅਗਨੀ ਭੇਟ ਕਰਨਗੇ ਜੀ।
ਠੀਕ ਹੈ ਜੀ, ਕਿੰਨੇ ਬੰਦੇ ਟੈਂਕੀ ਤੇ ਚੜ੍ਹੇ ਹੁਣ ਤੁਹਾਡੇ?
ਤਕਰੀਬਨ ਹੈਗੇ ਆ 20 ਬੰਦੇ ਜੀ।
ਆਰਟੀਸੀ ਜਿਹੜੇ ਮੁਲਾਜ਼ਮ ਨੇ ਉਹ ਟੈਂਕੀ ਤੇ ਚੜ੍ਹ ਗਏ ਆਪਣਾ ਜੀ ਤੇ ਪ੍ਰੋਟੈਸਟ ਕਰ ਰਹੇ ਨੇ, ਤੇ ਇਹਨਾਂ ਦਾ ਕੀ ਪ੍ਰੋਟੈਸਟ ਹੋ ਰਿਹਾ ਤੇ ਕਿੰਨੇ ਕੁ ਬੰਦੇ ਰਾਉਂਡ ਅਪ ਕੀਤੇ ਨੇ?
ਉਹ ਸਵੇਰ ਤੋਂ ਹੀ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਹੈਗੇ ਸੁਰੱਖਿਆ ਪ੍ਰਬੰਧਾਂ ਨੂੰ ਕੀਤਾ ਗਿਆ। ਅੱਜ ਇਹਨਾਂ ਨੇ ਕਿਹੜੀ ਆਪਦੀ ਕਾਲ ਕੀਤੀ ਸੀ ਧਰਨੇ ਦੀ, ਇਹਨਾਂ ਦੀ ਕੁਝ ਮੰਗਾਂ ਨੂੰ ਲੈ ਕੇ ਸਟੇਟ ਨਾਲ ਇਹਨਾਂ ਦੀ ਲਗਾਤਾਰ ਗੱਲਬਾਤ ਚੱਲ ਰਹੀ ਹੈ। ਅੱਜ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕੁਝ ਬੰਦਿਆਂ ਨੂੰ ਅਸੀਂ ਜ਼ਰੂਰ ਰਾਉਂਡ ਅਪ ਕੀਤਾ ਹੈਗਾ ਤਾਂ ਕਿ ਜਿਹੜੀ ਹੈਗੀ ਆ ਸ਼ਾਂਤੀ, ਅਮਨ ਮਾਨ ਬਣਿਆ ਰਹੇ। ਕੁਝ ਇਹਨਾਂ ਦੇ ਕਿਹੜੇ ਕੁਝ ਕਰਮਚਾਰੀ ਇਹਨਾਂ ਦੇ ਉੱਪਰ ਚੜੇ ਨੇ, ਉਹਨਾਂ ਦੇ ਕਿਹੜੇ ਇਹਨਾਂ ਨੇ ਸ਼ਾਂਤਮਈ ਪ੍ਰੋਟੈਸਟ ਅਜੇ ਤੱਕ ਇਹਨਾਂ ਦਾ ਚੱਲ ਰਿਹਾ। ਇਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਜਿਹੜਾ ਹੈਗਾ ਪ੍ਰੋਟੈਸਟ ਨੂੰ ਸ਼ਾਂਤਮਈ ਤਰੀਕੇ ਨਾਲ ਥੱਲੇ ਬੈਠ ਕੇ ਕਰ ਰਹੇ ਹੋ। ਉਹਨਾਂ ਨਾਲ ਸਾਡੀ ਇਹਨਾਂ ਦੀ ਲਗਾਤਾਰ ਗੱਲਬਾਤ ਜਾਰੀ ਹੈ। ਕੁਝ ਸਮਾਂ ਪਹਿਲਾਂ ਹੀ ਡਿਊਟੀ ਮੈਜਿਸਟ੍ਰੇਟ ਸਾਹਿਬ ਇਹਨਾਂ ਨੂੰ ਇਹ ਅਪੀਲ ਕਰਕੇ ਗਏ ਆ, ਜੇ ਕੋਈ ਇਹਨਾਂ ਦੀ ਕੋਈ ਮੰਗ ਜਾਂ ਕੋਈ ਰਿਟਨ ਰੂਪ 'ਚ ਹੋਰ ਦੇ ਰਹੇ ਨੇ ਤਾਂ ਕਿ ਸਿੱਧੀਆਂ ਉੱਤੇ ਪ੍ਰਸ਼ਾਸਨ ਨੂੰ ਜਿਹੜੀਆਂ ਸੀਨੀਅਰ ਪਹੁੰਚਾਈਆਂ ਜਾ ਸਕਣ।
ਲਾਅ ਐਂਡ ਆਰਡਰ ਨੂੰ ਦੇਖਦੇ ਪੁਲਿਸ ਜਿਹੜੀ ਹੈ ਕਿੰਨੀ ਕੁ ਡਿਪਲੋਇਮੈਂਟ ਹੈ ਇੱਥੇ ਵਰਕਸ਼ਾਪ 'ਚ?
ਦੇਖੋ, ਸਾਡੀ ਸਬ ਡਿਵੀਜ਼ਨ ਸਿਟੀ 1 ਦੀ, 2 ਦੀ ਅਤੇ ਹੋਰ ਕਿਹੜੀਆਂ ਹੈਗੀਆਂ ਏਆਰਪੀ ਟੀਮ ਨੂੰ ਇੱਥੇ ਤੈਨਾਤ ਕੀਤਾ ਗਿਆ ਤਾਂ ਕਿ ਭਾਰੀ ਰਸ਼ ਕਿਹੜਾ ਬੱਸ ਸਟੈਂਡ ਦੇ ਉੱਤੇ ਹੁੰਦਾ, ਲੋਕ ਭਾਰੀ ਗਿਣਤੀ ਦੇ ਵਿੱਚ ਕਿਹੜਾ ਹੈਗਾ ਟਰੈਵਲਿੰਗ ਕਰਨ ਇੱਥੇ ਆਉਂਦੇ ਨੇ, ਉਹਨਾਂ ਲੋਕਾਂ ਨੂੰ ਸੁਵਿਧਾ ਰਵੇ, ਉਹ ਲੋਕ ਇੱਕ ਮਤਲਬ ਕਿ ਕੰਫਰਟ ਫੀਲ ਕਰ ਸਕਣ। ਇਸ ਚੀਜ਼ ਨੂੰ ਸਾਰਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ।
ਅੱਜ ਪੰਜਾਬ ਰੋਡਵੇਜ਼ ਦੇ ਟੈਂਡਰ ਖੁੱਲ੍ਹ ਰਹੇ ਜੀ ਕਿਲੋਮੀਟਰ ਸਕੀਮ ਦੇ, ਉਹਨਾਂ ਦੇ ਅਗੇਂਸਟ ਹੈ ਵੀ ਟੈਂਡਰ ਨਹੀਂ ਖੋਲ੍ਹਣ ਦੇਣੇ। ਇਸ ਕਰਕੇ ਆਪਣੇ ਪ੍ਰੋਟੈਸਟ ਦੇ ਦੌਰਾਨ ਕੁਝ ਲੋਕ ਟੈਂਕੀ ਤੇ ਚੜ੍ਹ ਗਏ ਨੇ ਤੇ ਆਪਰੇਸ਼ਨ ਜਿਹੜਾ ਪ੍ਰਭਾਵਿਤ ਹੋ ਰਿਹਾ ਜੀ ਆਪਣਾ।
ਤੇ ਕਿੰਨੇ ਕੁ ਆਪਣੇ ਟਾਈਮ ਜਿਹੜੇ ਨੇ ਉਹ ਜੇ ਕੰਮ ਤੇ?
60% ਆਪਰੇਸ਼ਨ ਪ੍ਰਭਾਵਿਤ ਹੋਇਆ ਹਜੇ ਤੱਕ ਜੀ।
ਅੱਛਾ ਜੀ।
ਹਜੇ ਆਪਣੇ 11, 11:30 ਦੇ ਸਟਾਕ ਟਾਈਮ ਜਾਂਦੇ ਆ, ਅੱਜ 40 ਕੀ ਗਏ।